ਯਾਰ, ਮੈਨੂੰ ਨਾ ਵੀਡੀਓ ਦੇਖ ਕੇ ਬਹੁਤ ਦੁੱਖ ਹੋਇਆ। ਬੜੀ ਹੈਰਾਨੀ ਹੁੰਦੀ ਹੈ ਇਹੋ ਜਿਹੇ ਲੋਕਾਂ 'ਤੇ। ਤੁਸੀਂ ਆਹ ਦੇਖੋ, ਯੂਪੀ ਦੀ ਇਹ ਵੀਡੀਓ ਹੈ, ਬਿਜਨੌਰ ਦੀ। ਇੱਕ ਪਰਿਵਾਰ ਜਾ ਰਿਹਾ, ਮੁਸਲਮਾਨ ਪਰਿਵਾਰ ਹੈ, ਇੱਕ ਮੁੰਡਾ ਅਤੇ ਉਹਦੇ ਨਾਲ ਘਰ ਦੇ ਬੈਠੇ ਆ, ਸ਼ਾਇਦ ਪਤਨੀ ਅਤੇ ਉਹਦੀ ਮਾਤਾ। ਅਤੇ ਰਾਹ 'ਚ ਜਾ ਰਿਹਾ ਬਾਜ਼ਾਰ 'ਚੋਂ ਅਤੇ ਕੁਛ ਉੱਥੇ ਲੋਕ ਹੋਲੀ ਖੇਡ ਰਹੇ ਆ। ਮੰਡੀਰ ਹੈ ਜਿਹੜੀ, ਉਹ ਹੋਲੀ ਖੇਡ ਰਹੀ ਹੈ। ਉਹ ਧੱਕੇ ਨਾਲ ਉਹਨਾਂ ਦੇ ਰੰਗ ਲਗਾ ਰਹੀ ਹੈ, ਪਾਣੀ ਪਾ ਰਹੀ ਹੈ, ਗਿੱਲਾ ਕਰਤਾ ਪੂਰੀ ਤਰ੍ਹਾਂ। ਮੁੰਡਾ ਵੀ ਨਾਲ ਉਹਦੇ ਲੇਡੀਜ਼ ਵੀ ਹੈ, ਫੀਮੇਲ ਵੀ ਸੀ ਉਹਦੇ ਨਾਲ। ਇਹਦੇ ਬਾਵਜੂਦ ਦੇਖੋ ਹਟੇ ਨਹੀਂ ਮੰਡੀਰ, ਇੰਨੀ ਹੋਈ ਚਾਂਭਲੀ ਹੋਈ। ਤੁਸੀਂ ਦੇਖੋ, ਬਾਲਟੀਆਂ ਉੱਤੇ ਭਰ ਭਰ ਕੇ ਰੰਗ ਦੀਆਂ ਪਾ ਰਿਹਾ ਧੱਕੇ ਨਾਲ ਅਤੇ ਨਾਅਰੇ ਲਾ ਰਿਹਾ ਹਰ ਹਰ ਮਹਾਦੇਵ ਦੇ। ਤੁਸੀਂ ਯਾਰ ਇਹ ਦੇਖੋ, ਇਹ ਧਰਮ ਹੈ ਕੋਈ? ਹਰ ਹਰ ਮਹਾਦੇਵ ਦੇ ਤੁਸੀਂ ਨਾਅਰੇ ਲਾ ਰਹੇ ਹੋ। ਕੋਈ ਧਰਮ ਕਹਿੰਦਾ ਇਸ ਤਰ੍ਹਾਂ ਕਿ ਦੂਜੇ ਨਾਲ ਤੁਸੀਂ ਇਸ ਤਰ੍ਹਾਂ ਨਫ਼ਰਤ ਕਰੋ, ਦੂਜੇ ਨਾਲ ਧੱਕਾ ਕਰੋ ਕਿਸੇ ਨਾਲ? ਧਰਮ ਹਮੇਸ਼ਾ ਜੋੜਦਾ ਹੁੰਦਾ, ਧਰਮ ਕਦੇ ਤੋੜਦਾ ਨਹੀਂ ਹੁੰਦਾ। ਧਰਮ ਦਾ ਕੰਮ ਹੈ ਜੋੜਨਾ, ਪਰ ਤੁਸੀਂ ਹੋਰ ਵੇ ਦੇ ਵਿੱਚ ਧਰਮ ਨੂੰ ਲੈ ਲਿਆ। ਧਰਮ ਨਹੀਂ ਹੈਗਾ ਇਹ। ਹਰ ਹਰ ਮਹਾਦੇਵ ਦੇ ਨਾਅਰੇ ਲਗਾ ਰਹੇ ਹੋ, ਫਿਰ ਵੀਡੀਓ ਵੀ ਬਣਾ ਰਹੇ ਹੋ, ਤੁਸੀਂ ਧੱਕਾ ਕਰ ਰਹੇ ਹੋ ਯਾਰ। ਇੰਨੇ ਇਕੱਠੇ ਹੋ ਕੇ, ਮੰਡੀਰ ਇਕੱਠੇ ਹੋ ਕੇ, ਇੱਕ ਪਰਿਵਾਰ ਵਿਚਾਰਾ ਹੁਣ ਕੋਈ ਬੇਬਸ ਹੈ। ਹੁਣ ਦੇਖੋ ਤੁਸੀਂ, ਧੱਕੇ ਨਾਲ ਬਾਲਟੀਆਂ ਪਾ ਰਿਹਾ, ਜਾਂਦੇ ਜਾਂਦੇ ਵੀ ਉਹਨਾਂ ਉੱਤੇ ਪਾਣੀ ਪਾਤਾ, ਗਿੱਲਾ ਕਰਤਾ ਸਾਰਾ। ਆ ਪਿੱਛੋਂ ਵੀ ਚਲਾ ਕੇ ਮਾਰੂ ਮੁੰਡਾ, ਦੇਖੋ ਇਹ ਪਿੱਛੋਂ ਚਲਾ ਕੇ ਮਾਰਿਆ, ਗੁਬਾਰੇ ਮਾਰਿਆ, ਪਤਾ ਨਹੀਂ ਕੀ ਮਾਰਿਆ। ਪਰ ਤੁਸੀਂ ਇਹ ਵੀਡੀਓ 'ਤੇ ਕਮੈਂਟ ਜ਼ਰੂਰ ਕਰਿਓ ਕਿ ਕੀ ਇਹ ਹੋਲੀ ਖੇਡਣ ਦਾ ਤਰੀਕਾ, ਆਪਣੇ ਧਰਮ ਦੇ ਨਾਅਰੇ ਲਾ ਕੇ? ਕੋਈ ਵੀ ਹੈ ਯਾਰ, ਹਿੰਦੂ ਹੈ, ਮੁਸਲਮ ਹੈ, ਸਿੱਖ, ਈਸਾਈ, ਕਿਸੇ ਵੀ ਧਰਮ ਦਾ ਹੈ, ਉਦੋਂ ਪਹਿਲਾਂ ਇਨਸਾਨ ਹੈ ਯਾਰ। ਤੁਸੀਂ ਇਸ ਤਰ੍ਹਾਂ ਧੱਕਾ ਕਰਕੇ ਆਪਦੇ ਧਰਮ ਦੀ ਜੈ ਜੈਕਾਰ ਨਹੀਂ ਕਰਾ ਸਕਦੇ। ਤੁਸੀਂ ਕਮੈਂਟ ਜ਼ਰੂਰ ਕਰਿਓ। ਤੁਸੀਂ ਦੇਖੋ, ਇੱਕ ਵਿਚਾਰਾ ਮੁੰਡਾ ਅਤੇ ਉਹਦਾ ਪਰਿਵਾਰ ਹੈ, ਹੁਣ ਧੱਕਾ, ਹੁਣ ਉਹਦਾ ਵੱਸ ਨਹੀਂ ਚੱਲਦਾ, ਇੰਨੀ ਮੰਡੀਰ ਹੈ। ਜੇ ਕੁਛ ਬੋਲੂਗਾ ਤਾਂ ਉਹਨੂੰ ਕੁੱਟਣ ਲੱਗ ਜਾਣਗੇ, ਸੱਟਾਂ ਮਾਰ ਦੇਣਗੇ, ਇਹ ਨਸ਼ੇ 'ਚ ਡੱਕੇ ਹੋਣੇ ਆ। ਯਾਰ, ਤੁਸੀਂ ਆਹ ਹੋਲੀ ਦਾ ਤਰੀਕਾ ਸਿੱਖੋ। ਹੋਲੀ ਇੱਕ ਪਿਆਰ ਦਾ ਤਿਉਹਾਰ ਹੈ ਵੀ ਜਿੱਥੇ ਦੁਸ਼ਮਣੀ ਵੀ ਹੁੰਦੀ ਹੈ, ਉੱਥੇ ਵੀ ਗਲੇ ਲਗਾ ਲਿਆ ਜਾਂਦਾ ਇੱਕ ਦੂਜੇ ਨੂੰ। ਦੁਸ਼ਮਣੀ ਵੀ ਗਲੇ ਲਾ ਕੇ ਆਪਦੀ ਦੁਸ਼ਮਣੀ, ਆਪਦੀ ਬੈਰ ਖਤਮ ਕਰ ਦਿੰਦੇ ਆ, ਨਫ਼ਰਤ ਖਤਮ ਕਰ ਦਿੰਦੇ ਆ। ਪਰ ਤੁਸੀਂ ਯਾਰ ਇਸ ਤਿਉਹਾਰ ਦੇ ਰਾਹੀਂ ਇਸ ਤਰ੍ਹਾਂ ਹੁੱਲੜਬਾਜ਼ੀ ਕਰਕੇ ਇੰਨਾ ਧੱਕਾ ਕਰ ਰਹੇ ਹੋ ਕਿਸੇ ਨਾਲ, ਬਹੁਤ ਇਹ ਮੈਂ ਤਾਂ ਦੇਖ ਕੇ ਨਾ ਵੀਡੀਓ ਬੜਾ ਹੀ ਦੁੱਖ ਹੋਇਆ। ਇਹਨਾਂ ਦਾ ਸ਼ਿਕੰਜਾ ਕੱਸਣਾ ਚਾਹੀਦਾ ਪੁਲਿਸ ਨੂੰ, ਪ੍ਰਸ਼ਾਸਨ ਨੂੰ, ਵੀ ਇਸ ਤਰ੍ਹਾਂ ਜਿਹੜੇ ਹੁੱਲੜਬਾਜ਼ੀ ਕਰਦੇ ਆ ਨਾ। ਇੱਕ ਪਰਿਵਾਰ ਦੇ ਮੈਨੂੰ ਬਹੁਤ ਤਰਸ ਯੋਗ ਲੱਗੀ ਵੀਡੀਓ ਇਹ, ਤਰਸ ਆਇਆ ਦੇਖ ਕੇ ਵੀ ਮੁੰਡਾ ਵਿਚਾਰਾ ਦੇਖੋ ਅਤੇ ਉਹਦਾ ਪਰਿਵਾਰ, ਬਜ਼ੁਰਗ ਵਿਚਾਰੇ ਦੇਖੋ, ਬਜ਼ੁਰਗ ਦੇ ਉੱਤੇ ਪਾਣੀ ਦੇਖੋ ਕਿਸ ਤਰ੍ਹਾਂ ਬਾਲਟੀਆਂ ਭਰ ਭਰ ਪਾ ਰਿਹਾ। ਉਹਨਾਂ ਦੀ ਜੇਬ 'ਚ ਪੈਸੇ ਹੋਣਗੇ, ਮੋਬਾਈਲ ਹੋਊਗਾ, ਆਪਦੇ ਕਿਸੇ ਕੰਮ ਚੱਲੇ ਹੋਣਗੇ। ਕਮੈਂਟ ਜ਼ਰੂਰ ਕਰਿਓ ਉਸ ਵੀਡੀਓ 'ਤੇ।
हट जाओ, हट जाओ, जान दो। चलो, चलो, चलो। शादी क्या जो होती?
भैया 71 साल पुराना है, तुम्हें ना पता, मेन बाजार में आओगे तो यही होगा। आज की होली है क्या धामपुर की?
हर हर महादेव, हर हर महादेव, हर हर महादेव, जय श्री राम, जय।
ਸਾਡੇ ਫੇਸਬੁੱਕ ਪੇਜ ਅਤੇ YouTube channel Panj Pani TV ਦੇ ਨਾਲ ਜ਼ਰੂਰ ਜੁੜੋ ਤਾਂ ਕਿ ਸਾਡੇ ਦੁਆਰਾ ਪਾਈਆਂ ਗਈਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ।